ਮਈ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਭਾਰਤ ਪਾਕਿਸਤਾਨ ਤੋਂ ਹਾਰ ਕੇ ਹਟਿਆ। ਹੁਣ ਤਾਜ਼ਾ ਤਾਜ਼ਾ ਹਾਰ ਹੋਈ ਹੈ, ਪੰਜ ਜਹਾਜ਼ ਡਿੱਗੇ ਨੇ ਇੰਡੀਆ ਦੇ, ਸੋ ਉਹ ਵੀ ਮਲਟੀ ਬਿਲੀਅਨ ਡਾਲਰ ਦੇ। ਉਹਦੇ 'ਚ ਉਸ ਹਾਰ ਤੋਂ ਬਾਅਦ ਭਾਰਤ ਕੌਮਾਂਤਰੀ ਪੱਧਰ ਦੇ ਉੱਤੇ ਜਿਹੜੀਆਂ ਇੰਟਰਨੈਸ਼ਨਲ ਕੰਪਨੀਆਂ ਨੇ, ਉਹਨਾਂ ਦੇ ਲਈ ਸੁਰੱਖਿਅਤ ਨਹੀਂ ਰਿਹਾ ਕਿ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਜੇ ਹਿੱਲ-ਜੁਲ ਹੁੰਦੀ ਹੈ ਜਾਂ ਕੋਈ ਜੰਗ ਲੱਗਦੀ ਹੈ ਜਾਂ ਭਾਰਤ ਦੀ ਹਾਰ ਹੁੰਦੀ ਹੈ, ਤਾਂ ਇੰਡੀਆ ਦੀ ਇਕਨੋਮੀ ਵੀ ਡਿੱਗੂਗੀ। ਉਸ ਡਿੱਗਦੀ ਇਕਨੋਮੀ ਦੇ ਵਿੱਚ ਉਹਨਾਂ ਦੇ ਕਾਰਖਾਨੇ ਜਾਂ ਫੈਕਟਰੀਆਂ ਕਿਵੇਂ ਸੁਰੱਖਿਅਤ ਰਹਿ ਸਕਦੀਆਂ ਨੇ? ਉਹਨਾਂ ਨੂੰ ਉਹ ਸਮਾਨ, ਉਹ ਕੱਚਾ ਮਾਲ, ਉਹ ਸਾਰਾ ਕੁਝ ਕਿੱਥੋਂ ਮਿਲੂਗਾ? ਸੋ ਇਕਨੋਮੀ ਦੇ ਨਾਲ ਜੁੜ ਗਿਆ, ਇਸ ਕਰਕੇ ਇਨਵੈਸਟਮੈਂਟ ਬੰਦ ਹੋ ਗਈ। ਸੋ ਇਹ ਇਨਵੈਸਟਮੈਂਟ ਕਿਸੇ ਵੀ ਤਰੀਕੇ ਨਾਲ ਉਦੋਂ ਤੱਕ ਨਹੀਂ ਸ਼ੁਰੂ ਹੁੰਦੀ ਜਦੋਂ ਤੱਕ ਇੱਕ ਪੰਜ ਦਸ ਸਾਲ, ਪੰਦਰਾਂ ਸਾਲ ਦੇ ਲੰਮੇ ਵਕਫੇ ਤੱਕ ਭਾਰਤ ਇੱਕ ਡਿਫੈਂਸ ਦੇ ਤੌਰ ਦੇ ਉੱਤੇ ਫੌਜੀ ਤਾਕਤ ਬਣ ਕੇ ਅੱਗੇ ਨਹੀਂ ਆਉਂਦਾ। ਸੋ ਇਹ ਫੌਜੀ ਤਾਕਤ ਦੇ ਵਿੱਚ ਮਜ਼ਬੂਤੀ ਹੈ, ਜਿਹੜੀ ਤਾਕਤ ਆ, ਉਹ ਰੂਸ ਅਤੇ ਚੀਨ ਨੇ ਭਾਰਤ ਨੂੰ ਦੇਣ ਦਾ ਫੈਸਲਾ ਕਰ ਲਿਆ ਅੰਦਰ ਖਾਤੇ। ਸੋ ਇਹੀ ਹੈ ਜਿਹੜੇ S U fifty seven ਲੜਾਕੂ ਜਹਾਜ਼ ਨੇ, ਉਹਨਾਂ ਦਾ ਹੁਣ ਸਮਝੌਤਾ ਹੋਇਆ, ਉਹ ਇੱਕ ਉਹਦਾ ਹਿੱਸਾ, ਇਹ ਪਾਰਟ। ਤੇ ਕਿੰਨੇ ਬਿਲੀਅਨ ਡਾਲਰ ਚ ਹੋਇਆ, ਕਿੰਨੇ ਚ ਹੋਇਆ, ਕਿੰਨੇ ਚ ਨਹੀਂ ਹੋਇਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਪਰ ਇਹ ਸਮਝੌਤਾ ਹੋ ਗਿਆ। ਤੇ ਇਹਦੇ ਚ ਇਹੋ ਹੀ ਗੱਲ ਹੈ ਕਿ ਹੁਣ ਲੈਣ ਦੇਣ ਇਹਨਾਂ ਤਿੰਨਾਂ ਮੁਲਕਾਂ ਦੇ ਵਿੱਚ ਜਾਂ ਕੋਈ ਅਸੀਂ ਕਹਾਂਗੇ ਕਿ ਸੌਦੇਬਾਜ਼ੀ ਦਾ ਜਿਹੜਾ ਸਿਸਟਮ ਹੈ, ਉਹਦੀ ਥਾਂ ਦੇ ਉੱਤੇ ਕਿ ਰੂਸ ਪੰਜਾਬੇ ਆਵੇਗਾ। ਰੂਸ ਕੱਲਾ ਪੰਜਾਬੇ ਹੀ ਨਹੀਂ ਆਵੇਗਾ, ਰੂਸ ਇੰਡੀਆ 'ਚ ਵੀ ਆਏਗਾ, ਚੀਨ ਵੀ ਆਏਗਾ। ਤੇ ਇਹ ਇੰਡੀਆ ਜਿਹੜਾ ਹੈ, ਰੂਸ ਅਤੇ ਚੀਨ ਦੀਆਂ ਜਿਹੜੀਆਂ ਚੌਂਕੀਆਂ ਨੇ, ਬੇਸ ਕੈਂਪ ਨੇ, ਉਹ ਬਣਨ ਜਾ ਰਿਹਾ।